ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ, Khalsa Seva Society registered Moga ਵੱਲੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਨੌਵਾਂ ਠੰਡੀ ਛਾਂ ਦਾ ਲੰਗਰ ਪਿਛਲੇ ਦਿਨੀ ਲਗਾਇਆ ਗਿਆ ਸੀ। ਉਸ ਦੇ ਵਿੱਚ ਅਸੀਂ ਸੰਗਤ ਨੂੰ ਕੂਪਨ ਦਿੱਤੇ ਸੀਗੇ ਕਿ ਰੁੱਖ ਲਗਾਓ ਇਨਾਮ ਪਾਓ। ਉਹਦੇ ਅੱਜ ਅਸੀਂ ਇਨਾਮ ਕੱਢਣ ਜਾ ਰਹੇ ਹਾਂ। ਅਸੀਂ ਦੋ ਤਰ੍ਹਾਂ ਦੀਆਂ ਪਰਚੀਆਂ ਜੀ ਸਾਡੇ ਕੋਲੇ। ਜਿਹੜੀਆਂ ਪਿੰਕ ਕਲਰ ਦੀਆਂ ਪਰਚੀਆਂ, ਇਹ ਸਿਰਫ ਉਹ ਪਰਚੀਆਂ ਵਾ ਜਿਹੜੇ ਬੰਦੇ ਬੂਟੇ ਲੈ ਕੇ ਗਏ ਆ, ਔਰ ਜੋ ਵਾਈਟ ਕਲਰ ਦੀਆਂ ਪਰਚੀਆਂ, ਇਹ ਉਹ ਪਰਚੀਆਂ ਵਾ ਕਿ ਜਿਨ੍ਹਾਂ ਨੇ ਸਾਨੂੰ ਬੂਟੇ ਲਗਾ ਕੇ ਇੰਸਟਾਗ੍ਰਾਮ ਜਾਂ WhatsApp ਦੇ ਉੱਤੇ ਫੋਟੋ ਭੇਜੀ ਆ। ਸੋ ਜ਼ਿਆਦਾ ਨਾਮ ਜਿਨ੍ਹਾਂ ਨੇ ਫੋਟੋ ਖਿੱਚ ਕੇ ਭੇਜੀ ਆ ਬੂਟੇ ਲਗਾਉਣ ਦੀ, ਉਹਨਾਂ ਦੇ ਹੀ ਕੱਢੇ ਜਾਣਗੇ। ਇਹਦੇ ਲਈ ਸਭ ਤੋਂ ਪਹਿਲਾਂ ਅਸੀਂ ਇੱਕ ਪਰਚੀ ਇਹਦੇ ਵਿੱਚੋਂ ਕੱਢਾਂਗੇ ਜੀ, ਜਿਹਦੇ ਵਿੱਚ ਇਨਾਮ ਦੀ ਪਰਚੀ ਹੋਊਗੀ। ਜਿਹੜਾ ਵੀ ਇਨਾਮ ਹੋਊਗਾ ਉਹ ਖੋਲ ਕੇ ਦੱਸ ਦਵਾਂਗੇ ਤੁਹਾਨੂੰ। ਜਿਵੇਂ ਮੰਨ ਲਓ ਜੀ ਇਹਦੇ ਵਿੱਚ ਬੈਗ ਹੈਗਾ ਜੀ, ਪਿੱਠੂ ਬੈਗ ਜਿਹਨੂੰ ਆਪਾਂ ਕਹਿੰਦੇ ਆ, ਤੇ ਜਦੋਂ ਇਹ ਇਧਰੋਂ ਪਰਚੀ ਕੱਢ ਕੇ ਦੂਜੀ ਪਰਚੀ ਅਸੀਂ ਇਧਰੋਂ ਚੱਕਾਂਗੇ, ਜਿਸ ਨੰਬਰ ਦੀ ਇਹ ਪਰਚੀ ਨਿਕਲੂਗੀ ਉਸ ਨੂੰ ਉਹ ਦੇ ਦਿੱਤਾ ਜਾਊਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਪਰਚੀ ਚੱਕੀ ਹੈ ਜੀ ਸਾਡੇ ਸਤਿਕਾਰਯੋਗ ਚੇਅਰਮੈਨ ਸਤਨਾਮ ਸਿੰਘ ਜੀ ਨੇ। ਇਹਦੇ ਵਿੱਚ ਜੀ ਜਿਹੜੀ ਗੋਲਕ ਹੁੰਦੀ ਆ ਬੱਚਿਆਂ ਵਾਲੀ, ਉਹ ਇਨਾਮ ਨਿਕਲਿਆ ਜੀ ਪਹਿਲਾ। ਤੇ ਦੂਸਰਾ ਇਹਦੇ ਵਿੱਚੋਂ ਅਸੀਂ ਪਰਚੀ ਚੱਕਾਂਗੇ ਜੀ। ਇਹ ਹੈਗਾ ਜੀ ਗਗਨਦੀਪ ਅਠਾਨਵੇਂ ਪੰਜ ਇਕਵੰਜਾ ਪੈਂਤੀ ਅੱਠ ਸੌ। ਦੂਸਰਾ ਨਾਮ ਕੱਢਣ ਲੱਗੇ ਆ ਜੀ। ਇਹਦੇ ਵਿੱਚ ਹੈਗਾ ਜੀ ਇਲੈਕਟ੍ਰਿਕ ਕੈਟਲ, ਤੇ ਇਸ ਦੀ ਦੂਜੀ ਪਰਚੀ ਚੱਕੋ ਜੀ ਇਨਾਮ ਵਾਲੀ। ਇਹ ਹੈਗਾ ਜੀ ਨੰਬਰ ਚੁਰਾਨਵੇਂ ਛੇ ਚੁਰੰਜਾ ਨੌ ਸੌ ਸਤੱਤਰ ਜ਼ੀਰੋ ਸੱਤ। ਇਹਨਾਂ ਨੇ ਸਾਨੂੰ ਫੋਟੋ ਵੀ ਖਿੱਚ ਕੇ ਭੇਜੀ ਸੀਗੀ ਜੀ, ਇਹ ਉਹ ਪਰਚੀ ਹੈ ਜੀ।
Bed sheet.
ਇਸ ਦਾ ਨੰਬਰ ਹੈ ਸਤਾਸੀ ਦੋ ਸੌ ਸੱਤਰ ਪੰਜਾਹ ਪੰਜ ਸੌ।
ਇਹ ਇਨਾਮ ਹੈਗਾ ਜੀ ਟੀ ਕੱਪ ਸੈੱਟ, ਤੇ ਇਹ ਇਹਨਾਂ ਦਾ ਨਿਕਲਿਆ ਕ੍ਰਿਸ਼ਨਾ ਦਾ ਨਾਮ ਹੈ ਜੀ ਸਤਾਨਵੇਂ ਅੱਠ ਜ਼ੀਰੋ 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 ਪੰਤਾਲੀ ਛਪੰਜਾ। ਅਗਲਾ ਨੰਬਰ ਹੈਗਾ ਜੀ ਜਿਹੜੀ ਪਰਚੀ ਨਿਕਲੀ ਆ ਗਾਰਡਨਿੰਗ ਕਿੱਟ, ਤੇ ਪਰਚੀ ਕੱਢੋ ਜੀ। ਇਹ ਹੈਗੇ ਜੀ ਰਜਿੰਦਰ ਸਿੰਘ ਅਠਾਨਵੇਂ ਅੱਠ ਉਨਾਨਵੇਂ ਅਠੱਤਰ ਅੱਠ ਪੰਜਾਹ ਜੀ। Stationery kit.
ਇਹ ਹੈਗਾ ਇਕਿਆਸੀ ਚਾਰ ਸੌ ਚੌਂਹਠ ਸਤਾਨਵੇਂ ਪੰਜ ਅਠਵੰਜਾ ਜੀ। ਦਾ ਨਾਮ ਹੈਗਾ ਜੀ ਪਿੱਠੂ ਬੈਗ, ਤੇ ਜਿਨ੍ਹਾਂ ਦਾ ਇਹ ਨਿਕਲਿਆ ਜੀ, ਇਹ ਇੰਸਟਾਗ੍ਰਾਮ ਤੇ ਇਹਨਾਂ ਨੇ ਸਾਨੂੰ ਪਾਇਆ ਸੀ, ਹੈਗੇ ਜੀ ਵੀਰਪਾਲ ਉੱਨੀ ਸੌ ਤਰੇਹਠ ਇਹਨਾਂ ਦੀ ਆਈਡੀ ਹੈ ਜੀ। ਇਹ ਹੈਗਾ ਜੀ ਸਾਊਂਡ ਸਿਸਟਮ, ਸਤਾਨਵੇਂ ਅੱਠ ਸੌ ਛੇ ਸਤਾਸੀ ਚਾਰ ਸੌ ਅਠਾਰਾਂ ਜੀ। ਨਾਮ ਹੈ ਜੀ ਹੈੱਡਫੋਨ, ਚੁਰਾਨਵੇਂ ਛੇ ਸੌ ਇਕੱਤੀ ਜ਼ੀਰੋ ਛਿਆਨਵੇਂ ਪਚਵੰਜਾ।
ਅਗਲਾ ਇਨਾਮ ਹੈ ਜੀ ਕਲਰ ਪੈਨਸਲ ਸੈੱਟ। ਨਾਮ ਹੈ ਜੀ ਮੁਕੇਸ਼ ਕੁਮਾਰ, ਚੁਰਾਸੀ ਤਿੰਨ ਸਤੱਤਰ ਜ਼ੀਰੋ ਸੈਂਤੀ ਇਕਾਨਵੇਂ।
ਅਗਲਾ ਇਨਾਮ ਹੈਗਾ ਜੀ ਅੰਬਰੇਲਾ, ਛੱਡੋ ਪਰ,
ਇੱਕ ਚੱਕ ਇੱਕ ਚੱਕ ਇੱਕ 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 ਹਾਂ ਵਿੱਚ ਕਰ ਦੇ। ਵਾਲ
ਹਰਪ੍ਰੀਤ ਖਹਿਰਾ।
ਵਾਲ ਕਲੌਕ।
ਅਗਲਾ ਨਾਮ ਹੈ ਜੀ ਵਾਲ ਕਲੋਕ, ਜਿਨ੍ਹਾਂ ਦਾ ਇਹ ਨਿਕਲਿਆ ਨਾਮ ਹੈਗਾ ਜੀ ਸੰਜੂ, ਅਠਾਨਵੇਂ ਅੱਠ ਬਿਆਸੀ ਜ਼ੀਰੋ ਅਠਾਸੀ ਜ਼ੀਰੋ ਜ਼ੀਰੋ। ਅਗਲਾ ਨਾਮ ਹੈਗਾ ਜੀ ਮੋਬਾਈਲ ਸਟੈਂਡ, ਜਿਨ੍ਹਾਂ ਦਾ ਇਹ ਨਿਕਲਿਆ ਜੀ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਬਹੱਤਰ ਬਹੱਤਰ ਛੇ ਸੌ ਪੈਂਹਠ ਜੀ।
ਸਮਾਰਟ ਵਾਚ,
ਨਹੀਂ ਨਹੀਂ
ਉਨਾਨਵੇਂ ਛੇ ਸੌ ਉਨਾਨਵੇਂ ਪੱਚੀ ਛੇ ਚੌਂਤੀ।
ਇਹ ਹੈਗੀ ਬੈਟਰੀ ਟਾਰਚ, ਨਾਮ ਹੈਗਾ ਜੀ ਪਰਮਵੀਰ ਸਿੰਘ, ਸਤਾਨਵੇਂ ਅੱਠ ਤੇਰਾਂ ਚੌਂਹਠ ਇੱਕ ਸੌ ਇੱਕੀ ਜੀ।
ਵੈਲਟ। ਅਗਲਾ ਨਾਮ ਹੈਗਾ ਵਾ, ਨਾਮ ਨਿਕਲਿਆ ਵਾ ਇਹ ਛਿਆਸੀ ਛੇ ਸੌ ਨੜਿਨਵੇਂ ਚੁਰਾਨਵੇਂ ਇੱਕ ਸੌ।
ਚਾਲੀ
ਕੋਈ ਨਾ ਬਾਹਰ ਕੱਢ ਦਾਂਗੇ, ਕੋਈ ਕੱਢ ਦਾਂਗੇ ਇੱਧਰ ਪੰਜ। ਹਰਦੀਪ ਸਿੰਘ ਜੀ, ਅਠਾਸੀ ਸੱਤ ਸਤਾਈ।
ਦਿਖਾ ਦੇ।
ਸਤਾਈ ਬਹੱਤਰ ਜ਼ੀਰੋ ਬਾਈ।
ਕਿਆ ਦੋਨੋਂ।
ਮੱਗ ਸੈੱਟ ਜੀ।
ਸੱਤ ਇਹਦਾ ਨੰਬਰ ਚੁਰਾਨਵੇਂ ਇੱਕ ਸੌ ਸੱਤਰ ਸਤਾਹਠ ਜ਼ੀਰੋ ਸੱਤਰ।
ਅਗਲਾ ਇਨਾਮ ਜੀ ਚਪਾਤੀ ਬਾਕਸ। ਇਹਦਾ ਨੰਬਰ ਹੈਗਾ ਅਠੱਤਰ ਤਿੰਨ ਪਝੱਤਰ ਬਾਨਵੇਂ ਤਿੰਨ ਬਾਨਵੇਂ।
ਆਖਰੀ ਪਰਚੀ ਹੈ ਜੀ ਟੋਸਟਰ।
ਦੇਖੀ ਪਰਲਾ ਪਰਲੇ ਪਾਸੇ ਆ ਜਾ ਤੁਸੀਂ।
ਇਹ ਹੈਗਾ ਜੀ ਅਠੱਤਰ ਤਿੰਨ ਸੌ ਉਨਾਸੀ ਚੌਂਹਠ ਦੋ ਅਠੱਤਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਗਾ ਸ਼ਹਿਰ ਦੀ ਨਾਮਵਰ Khalsa Seva Society ਰਜਿਸਟਰਡ Moga, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮੋਗਾ ਸ਼ਹਿਰ ਦੇ ਵਿੱਚ ਵੱਖ-ਵੱਖ ਧਾਰਮਿਕ, ਸਮਾਜਿਕ ਅਤੇ ਹੋਰ ਸੇਵਾਵਾਂ ਕਰਦੀ ਆ ਰਹੀ ਹੈ। ਪਿਛਲੇ ਦਿਨੀ ਖਾਲਸਾ ਸੇਵਾ ਸੁਸਾਇਟੀ ਵੱਲੋਂ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨੌਵਾਂ ਠੰਡੀ ਛਾਂ ਦਾ ਲੰਗਰ ਮੋਗਾ ਸ਼ਹਿਰ ਦੇ ਵਿੱਚ ਲਗਾਇਆ ਗਿਆ ਸੀ। ਉਸ ਲੰਗਰ ਦੇ ਵਿੱਚ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਸਾਨੂੰ ਉਸ ਲੰਗਰ ਦੇ ਵਿੱਚ ਦਿੱਤਾ। ਲੋਕਾਂ ਨੇ ਜਿੱਥੇ ਆਪਣੇ ਘਰਾਂ ਦੇ ਵਿੱਚ ਬੂਟੇ ਲਾਉਣ ਲ- ਲਗਾਉਣ ਦੇ ਲਈ ਇੱਥੋਂ ਲੈ ਕੇ ਗਏ ਆ, ਉੱਥੇ ਬਹੁਤ ਸਾਰੀਆਂ ਸੰਗਤਾਂ ਆਪਣੇ ਘਰਾਂ ਦੇ ਵਿੱਚੋਂ ਬੂਟੇ ਲੈ ਕੇ ਵੀ ਆਈਆਂ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਸ ਲੰਗਰ ਦੇ ਵਿੱਚ ਵੀ, ਵਾਤਾਵਰਨ ਦੇ ਵਿੱਚ ਵੀ ਅਸੀਂ ਇਹ ਹਿੱਸਾ ਪਾਉਣਾ ਚਾਹੁੰਦੇ ਹਾਂ। ਸੋ ਮੈਂ ਸਮੁੱਚੀ ਖਾਲਸਾ ਸੇਵਾ ਸੁਸਾਇਟੀ ਨੂੰ ਅ, ਇਸ ਵਾਤਾਵਰਨ ਪ੍ਰਤੀ ਜੋ ਇਹਨਾਂ ਨੇ ਉਪਰਾਲਾ ਕੀਤਾ, ਉਹ ਇਸ ਦੀ ਮੈਂ ਸਮੁੱਚੀ ਸੁਸਾਇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।